ਲਓ ਵੀ ਮਿੱਤਰੋ, ਜੇ ਤੁਹਾਡਾ ਸਰੀਰ ਥੱਕਿਆ ਥੱਕਿਆ ਰਹਿੰਦਾ, ਟੁੱਟਿਆ ਟੁੱਟਿਆ ਰਹਿੰਦਾ, ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਤਾਂ ਤੁਹਾਡਾ ਆਹ ਥੋੜ੍ਹਾ ਜਿਹਾ ਰੁਪਈਆ ਲਾਇਆ ਨਾ ਤੁਹਾਡਾ ਸਰੀਰ ਲੋਹੇ ਵਰਗਾ ਮਜ਼ਬੂਤ ਕਰ ਦੂ ਅਤੇ ਤੁਹਾਡਾ ਜੀਅ ਕਰੂ ਵੀ ਜਿੰਨਾ ਮਰਜ਼ੀ ਕੰਮ ਕਰ ਲਓ ਸਾਰਾ ਦਿਨ। ਚਾਹੇ ਕੋਈ ਬੰਦਾ ਜਿੰਮ ਲਾਉਂਦਾ, ਚਾਹੇ ਕੋਈ ਘਰੇ ਆ, ਚਾਹੇ ਕੋਈ ਬਜ਼ੁਰਗ ਆ, ਚਾਹੇ ਕੋਈ ਮਾਤਾ, ਕਿਤੇ ਗੋਡੇ ਦੁਖਦੇ ਆ, ਕੁਛ ਵੀ ਦੇ ਵੀ ਸਰੀਰ ਥਕਾਵਟ ਦੁ ਰਹਿੰਦੀ ਆ, ਤਾਂ ਆਹ ਥੋੜ੍ਹਾ ਜਿਹਾ ਸਮਾਨ, ਤੁਹਾਨੂੰ ਹੁਣ ਦਵਾਈਆਂ ਲੈਣ ਦੀ ਲੋੜ ਨਹੀਂ। ਇੰਨੇ ਕੁ ਪੈਸੇ ਤਾਂ ਡਾਕਟਰ ਇੱਕ ਵਾਰੀ ਦੇ ਲੈ ਜਾਂਦਾ ਅਤੇ ਤੁਸੀਂ ਆਹ ਥੋੜ੍ਹਾ ਜਿਹਾ ਸਮਾਨ ਲਿਆ ਕੇ ਜਮਾਂ ਫਿੱਟ ਰਹਿ ਸਕਦੇ ਹੋ। ਕਰਨਾ ਕੀ ਆ ਮਿੱਤਰੋ, ਆਹ ਥੋੜ੍ਹਾ ਥੋੜ੍ਹਾ ਸਿਰਫ ਪਾਈਆ ਪਾਈਆ ਸਮਾਨ ਲਿਆਉਣਾ ਤੁਸੀਂ ਨੇ। ਮਿੱਤਰੋ, ਤੁਸੀਂ ਲੈ ਕੇ ਆਉਣਾ ਢਾਈ ਸੌ ਗ੍ਰਾਮ ਬਦਾਮ ਅਤੇ ਢਾਈ ਸੌ ਗ੍ਰਾਮ ਕੱਚੀ ਮੂੰਗਫਲੀ, ਢਾਈ ਸੌ ਗ੍ਰਾਮ ਕਾਜੂ ਅਤੇ ਢਾਈ ਸੌ ਗ੍ਰਾਮ ਹੀ ਅਖਰੋਟ ਗਿਰੀ ਅਤੇ ਮਿੱਤਰੋ ਢਾਈ ਸੌ ਗ੍ਰਾਮ ਲੈ ਕੇ ਆਉਣੀ ਆ ਅੰਜੀਰ ਅਤੇ ਢਾਈ ਸੌ ਗ੍ਰਾਮ ਹੀ ਲੈ ਕੇ ਆਉਣੇ ਆ ਮਖਾਣੇ। ਅਤੇ ਮਿੱਤਰੋ, ਆਹ ਤੁਸੀਂ ਸਾਰੀ ਵੀਡੀਓ ਸੇਵ ਕਰ ਲਿਓ। ਜੇ ਤੁਸੀਂ ਆਹ ਚੀਜ਼ ਲਗਾਤਾਰ ਦੋ ਤਿੰਨ ਮਹੀਨੇ ਖਾ ਲਈ ਤਾਂ ਸਿਰਫ ਇਹ ਸਿਰਫ ਤੇਰ੍ਹਾਂ ਚੌਦਾਂ ਸੌ ਰੁਪਏ ਦੀ ਚੀਜ਼ ਆ ਮਿੱਤਰੋ। ਤੇ ਆਪਾਂ ਲੈ ਕੇ ਆਏ ਸੀ ਮਿੱਤਰ ਕਰਿਆਨਾ ਸਟੋਰ ਸਾਊਕ ਵਾਲੇ ਭਰਾਵਾਂ ਤੋਂ, ਲੌਂਗੋਵਾਲ ਤੋਂ, ਅਤੇ ਪਰ ਤੁਸੀਂ ਮਿੱਤਰੋ ਜਿੱਥੋਂ ਮਰਜ਼ੀ ਲੈ ਸਕਦੇ ਹੋ, ਕਿਹੜੀ ਮਰਜ਼ੀ ਦੁਕਾਨ ਤੋਂ।